ਕੀ ਆ, ਬਸ ਲੈ ਲੈ, ਬਸ ਠੀਕ ਆ। ਠੀਕ ਹੈ ਜੀ, ਬਰਗਰ ਲੈ ਲਏ, ਹੁਣ ਆਪਾਂ ਲਵਾਂਗੇ ਭੱਲੇ। ਠੀਕ ਹੈ ਜੀ, ਭੱਲੇ ਲਵਾਂਗੇ ਜਾ ਕੇ ਬਾਈ ਦੀ ਦੁਕਾਨ ਤੋਂ।
ਹਾਂ, ਉਹੀ ਕੋਲੇ ਆ ਜਿਹੜੇ ਭੱਠੀ ਤੇ ਲੰਘਦੇ ਹੁੰਦੇ ਆ। ਮਾਰਾ ਵਿੱਕੀ ਨੇ ਵੀ ਸੌ ਦਾ ਘੱਟ ਗੱਲ ਨਹੀਂ ਬਣਨੀ ਸੀ ਨਾ।
ਕਿਹਨੇ?
ਵਿੱਕੀ ਨੇ ਦੋ ਸੌ ਤੋਂ ਹੱਦ ਦੇਣੀ ਨਹੀਂ ਸੀਗੀ, ਦੋ ਸੌ ਤੇ ਗੱਲ ਬਣਨੀ ਸੀ।
ਹਾਂ ਭਾਈਆ ਆਇਓ ਲਾਈਵ ਤੇ ਦੁਬਾਰਾ ਨਵੇਂ ਸਿਰੇ ਤੋਂ ਸ਼ੁਰੂ ਕੀਤਾ। ਹਾਂ ਨਹੀਂ, ਕੀ ਕਹਿਣਾ ਚਾਹੁੰਦਾ ਹੁਣ?
ਮੈਂ ਕਿਹਾ ਤੇ ਵਿੱਕੀ ਨੇ ਦੋ ਦੋ ਸੌ ਤੋਂ ਘੱਟ ਗੱਲ ਬਣਨੀ ਨਹੀਂ ਸੀਗੀ।
ਹਾਂ, ਦੋ ਦੋ ਤੋਂ ਘੱਟ ਸਪਰੇਅ ਦੀ ਵਾਲਾਂ ਲਾਉਣੇ ਵਾਲੀ ਦੀ।
ਹਾਂ ਹਾਂ, ਜਿਹੜੀ ਗਰਾਇਆ ਤੋਂ ਗਰਾਇਆ ਤੋਂ ਸੌ ਦੀ ਮਿਲ ਗਈ, ਕਿੰਨਾ ਕਿੰਨਾ ਫਰਕ ਰਹਿ ਗਿਆ।
ਸਹੀ ਆ, ਤੇ ਉਹੀ ਤੁਹਾਨੂੰ ਦੱਸਦਾ, ਫਰਕ ਪੈ ਗਿਆ ਕਾਫੀ।
ਹਾਂ,
ਤੈਨੂੰ ਉੱਥੇ ਉੱਥੇ ਕਿੰਨੇ ਦਿੰਦਾ ਸੀ ਤੈਨੂੰ ਉੱਥੇ ਕਰਾਈ?
ਕਿੱਥੇ ਦੀ ਮਦਨ ਨੇ
ਉਹ ਨਹੀਂ, ਉੱਥੇ ਜਦੋਂ ਲਈ ਪਿੰਡੇ ਲਈ ਸੀ, ਕਿੰਨੇ ਲਈ ਸੀ ਉਦੋਂ ਪਹਿਲਾਂ?
ਪਹਿਲਾਂ ਮੈਂ ਲਈ ਨਹੀਂ ਸੀਗੀ।
ਹਾਂ, ਨਾਲੇ ਫੋਟੋ ਚ ਕਿੱਥੋਂ ਲਈ, ਫੋਟੋ ਕਿੱਥੋਂ ਖਿੱਚੀ?
ਉਹ ਤਾਂ ਮੈਂ ਪਹਿ- ਪਹਿਲਾਂ ਸੀਗੀ, ਪਹਿਲਾਂ ਮੇਰੀ ਭੈਣ ਲੈ ਕੇ ਆਈ ਸੀਗੀ।
ਅੱਛਾ,
ਉਹ ਉਹ ਦੋ ਸੌ ਹੀ ਸੀਗੀ ਉਹ।
ਸਹੀ ਆ। ਆਇਓ ਬਾਈ, ਫਿਰ ਤੁਹਾਨੂੰ ਦਿਖਾਉਂਦੇ ਆ ਸ਼ਹਿਰ ਗਰਾਇਆ।
ਲਾ ਜੀ ਮੈਂ ਕਿਹਾ
ਅੱਛਾ, ਆ ਵੀ ਨਿਊ ਖੁੱਲਾ ਜੀ ਗਰਾਇਆ ਦੇ ਵਿੱਚ। ਠੀਕ ਹੈ ਜੀ।
ਨਵੇਂ ਨਵੇਂ ਵੀ ਨਿਊ ਖੁੱਲੇ ਆ ਜੀ।
ਹਾਂ
ਆ ਵੀ ਆਪਣਾ ਖੁੱਲ੍ਹਾ ਆ, ਇੱਥੇ ਵੀ ਬਣਦੇ ਪੀਜੇ ਪੀਏ
ਹੂੰ ਹਾਂ, ਕੀ ਬਣਦੇ ਪੀਜੇ?
ਪੀਜੇ
ਲੋ ਜੀ,
ਪੀਜੇ ਵੀ।
ਰਸ਼ ਇਸ ਟਾਈਮ ਬਹੁਤ ਪੈਂਦਾ, ਤੁਹਾਡੇ ਸਾਹਮਣੇ ਹੀ ਆ।
ਹੁਣ ਆਪਾਂ ਜਾ ਰਹੇ ਹਾਂ ਇੱਧਰ ਨੂੰ,
ਇਹ ਆ ਜੀ, ਇੱਥੇ ਆਪਾਂ ਰੁਕਣਾ।
ਗੋਲ ਗੱਪਿਆਂ ਦੀ ਦੁਕਾਨ ਬਾਹਰ ਖੜੇ ਰਹੇ ਹਾਂ ਅਸੀਂ।
ਉਤਰਾ ਨਹੀਂ। ਹੂੰ ਰੋਮ ਰੋਮ ਬਾਈ ਬਾਈ
ਆ ਜੀ ਗੋਲ ਗੱਪੇ ਆ ਭਾਈ, ਇਹਨੂੰ ਤੁਸੀਂ ਛੇਤੀ ਮਿਲ ਛੇ ਛੇਤੀ ਮਿਲਿਆ ਕਰੋ ਇਹਨੂੰ, ਗੋਲ ਗੱਪੇ ਖਾਣੇ ਆ।
ਇਹ ਆ ਭਾਈ, ਮਿਰਚ ਘੱਟ ਪਈ ਇਹਦੇ ਵਿੱਚ ਵੀ, ਇਹਨਾਂ ਵਿੱਚ ਦੋ ਪਲੇਟਾਂ ਕਰਦੇ ਮੇਰਾ ਭਰਾ।
ਕਿਹਦੇ ਵਿੱਚ? ਦੋ ਕਰਨ ਆਪਣਾ ਮੂੰਹ ਦਾ ਸਵਾਦ ਦੇਖਣਾ ਹੋਵੇ ਤਾਂ ਕਿੱਦਾਂ ਦੇਖ ਸਕਦੇ ਆ।
ਹਾਂ, ਕਿੰਨੇ ਹੋ ਗਏ? ਆ ਲਓ ਬਾਈ, ਵੀਹਾਂ ਦੇ ਗੋਲ ਗੱਪੇ ਕਰਦੇ ਆ। ਫੜੀ ਬਾਈ।
ਲਾ ਮਾੜੇ ਗਾਣੇ ਨੂੰ ਮਾੜੇ।
ਇਹ ਆਪਣਾ ਬਾਈ ਕਰ ਰਿਹਾ ਪੂਰੀ ਭੱਲੇ ਤਿਆਰ। ਆਇਆ ਨਹੀਂ ਇੱਧਰ। ਹਾਂ, ਕੀ ਕਹਿਣਾ?
ਬਾ ਠੀਕ ਆ ਜੀ, ਉਹ ਤੁਹਾਡੀ ਕਿਰਪਾ ਆ, ਠੀਕ ਆ ਜੀ।
ਕੀ ਠੀਕ ਆ? ਠੀਕ ਹੈ,
ਹਾਂਜੀ ਹਾਂਜੀ
ਸਹੀ ਆ। ਹਾਂ ਬਾਈ ਕਰ ਰਿਹਾ ਆਪਣੇ ਭੱਲੇ ਤਿਆਰ। ਠੀਕ ਹੈ ਜੀ, ਉੱਦਾਂ ਬਾਈ ਗੋਲ ਗੱਪੇ।
ਭਾਈ ਮੜੇ ਕਰਦਾ ਮੜੇ ਲਾ ਲਾ ਦਾ ਸਪੀਕਰ ਮੜੇ ਲਾ ਦਾ ਗਾਣੇ ਨੂੰ ਲੈ ਕੋਈ ਨਹੀਂ ਫੜੀ ਮੈਂ ਪਾਇਆ।
ਨਹੀਂ ਨਹੀਂ, ਇਹ ਜੀ ਗਰਾਇਆ ਦਾ ਮਾਹੌਲ ਸਾਰਾ ਹੀ ਰਸ਼ ਰੁਸ਼ ਤੁਹਾਡੇ ਸਾਹਮਣੇ ਹੀ ਆ। ਇਹ ਸਾਡੇ ਗਰਾਇਆ ਦਾ ਇਸ ਵੇਲੇ ਦਾ ਲੋਕ ਖਾਣ ਪੀਣ ਆਉਣੇ ਵਾਲੇ ਬਾਹਰ ਆਈ ਜਾਂਦੇ ਆ ਹੁਣ। ਰਸ਼ ਰੁਸ਼ ਇੱਥੇ ਵਾਹਵਾ ਪੈਂਦਾ। ਠੀਕ ਹੈ ਜੀ, ਉਹ ਦੇਖੋ ਕਿੱਦਾਂ ਨਿਆਣੇ ਉੱਪਰ ਬਿਠਾ ਲਿਆ ਮੋਢਿਆਂ ਦੇ। ਆਹ ਵੀ ਦੁਕਾਨ ਵਧੀਆ ਬਾਈ ਦੀ। ਠੀਕ ਹੈ ਜੀ, ਸਾਰਾ ਹੀ ਫਲ ਫਰੂਟ ਵਾਲਾ system. Hello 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 hello.
ਗਰਾਇਆ ਦਾ ਸਾਰਾ ਹੀ ਇਹ ਆ। ਕੀ ਹੋ ਗਿਆ?
ਉਹ ਤੇ ਕਰ ਰਿਹਾ ਸੀਗਾ, ਕਾਲੇ ਤੇ ਪੈਰ ਰੱਖ ਹੋ ਗਿਆ।
ਸਹੀ ਆ। ਹਨੀ ਗਾਣਾ ਸੁਣਾ ਦੇ ਫਿਰ, ਗਰਾਇਆਂ 'ਚ ਖੜਾ, ਗਰਾਇਆਂ ਵਾਲਾ ਸੁਣਾ ਦੇ,
ਲੈ ਕਿਹੜਾ ਹੁੰਦਾ?
ਵਧੀਆ ਗਾ ਦੇ।
ਅਸੀਂ ਰਾਜੇ ਦੇ ਕਿਰਾਏ ਤੇ ਮਕਾਨ ਵਿੱਚ ਰਹਿੰਦੇ ਹਾਂ।
ਹਾਂ, ਕਿਹਦੇ ਰਹਿੰਦੇ ਆ?
ਅਸੀਂ ਰਾਜੇ ਦੇ ਕਿਰਾਏ ਤੇ ਮਕਾਨ ਵਿੱਚ ਰਹਿੰਦੇ।
ਹਾਂ ਬਾਈ, ਲਾਈਕ ਵੀ ਕਰਿਆ ਕਰੋ ਵੀਰ, ਠੀਕ ਹੈ ਜੀ। ਲਾਈਕ ਨਹੀਂ ਤੁਸੀਂ ਕਰਦੇ ਮੇਰਾ ਭਰਾ, ਲਾਈਕ ਵੀ ਕਰਿਆ ਕਰੋ, ਇਹ ਵੀ ਫਾਇਦਾ ਹਨਾ।
ਹੁਣ ਤਾਂ ਟਿੱਬਿਆਂ ਦੇ ਵਿੱਚ ਗੋਲੇ ਨੀ, ਮੇਰਾ ਨਾਮ ਕਮਲੀ ਡੋਲੇ ਨੀ, ਬੰਬੀਹਾ ਡੋਲੇ ਡੋਲੇ ਨੀ, ਬੰਬੀਹਾ ਡੋਲੇ।
ਤੇ ਬੰਬੀਹਾ ਬੋਲਿਆ।
ਹੁਣ ਤਾਂ ਸਿੱਧੂ ਮੂਸੇ ਕਮੈਂਟ ਵੀ ਦੇਖੋ, ਹੁਣ ਤਾਂ ਉਦੋਂ ਨਾਮ ਮੇਰਾ ਬੋਲੇ ਨੀ, ਬੰਬੀਹਾ ਡੋਲੇ।
ਹਾਂ, ਸਿੱਧੂ ਦਾ ਕਹਿੰਦਾ ਨਾਂ ਵੀ ਬੋਲੇ, ਸਿੱਧੂ ਮੂਸੇ ਵਾਲੇ ਦਾ ਨਾਂ ਵੀ ਬੋਲੇ, ਬੰਬੀਹਾ ਬੋਲੇ।
ਹਾਂ
ਦੇਖ ਲਓ ਹਨੀ, ਨਵੇਂ ਨਵੇਂ ਸ਼ਬਦ ਗਾਣੇ 'ਚ ਪਾਈ ਜਾਂਦਾ ਹਨਾ। ਹਨੀ ਚਮਕੀਲਾ ਟੂ ਸਾਡਾ।
ਹਾਂਜੀ ਹਾਂਜੀ, ਦੇ ਜੀ ਦੇਖ ਸਕਦੇ ਹੋ।
ਹਾਂ, ਹਨੀ ਹੁਣ ਗਾਇਕ ਬਣ ਗਿਆ ਇਹ ਪੂਰਾ ਚਮਕੀਲਾ ਟੂ ਹਨਾ।
ਹਾਂਜੀ ਹਾਂਜੀ।
ਸਹੀ ਆ। ਆਇਆ ਗੋਲ ਗੱਪੇ ਖਾਈ ਬਾਈ ਨੂੰ ਚੱਲਾਂਗੇ, ਫਿਰ ਗੋਲ ਗੱਪੇ ਖਾਂਦੇ ਆ। ਇਹ ਆ ਜੀ ਗਰਾਇਆਂ ਦਾ ਮਾਹੌਲ, ਠੀਕ ਹੈ ਜੀ। ਰਸ਼ ਰੁਸ਼ ਦਾ ਯਾਰ ਬਹੁਤ ਪੈਂਦਾ ਗਰਾਈਆਂ ਦਾ, ਗੱਡੀਆਂ ਦੇ ਆਲੇ ਦੁਆਲੇ ਜਿੱਦਾਂ ਗੱਡੀਆਂ ਖੜੀਆਂ ਆ, ਇਹਨਾਂ ਕਰਕੇ ਰਸ਼ ਪੈ ਜਾਂਦਾ, ਹੋਰ ਨਹੀਂ ਕੋਈ ਚੱਕਰ।
ਮੇਰੀ ਸੀ ਆਪੂ
ਟਰੱਕ ਵੀ ਵੱਡੇ ਵਗੈਰਾ ਆਉਂਦੇ ਆ, ਠੀਕ ਹੈ ਜੀ, ਉਹਦੇ ਕਰਕੇ ਵੀ ਰਸ਼ ਪੈ ਜਾਂਦਾ। ਉਹ ਆਲੇ ਦੁਆਲੇ ਗੱਡੀਆਂ ਖੜੀਆਂ, ਉੱਥੇ ਰਸ਼ ਪੈ ਗਿਆ ਹਨਾ।
ਕੀ ਰੋਡ ਤੇ ਦੁਹਾਈਆਂ ਪਾਵੇ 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 ਤੀਆਂ ਦਾ ਟਰੱਕ ਬੱਲੀਏ।
ਇਹ ਆਪਣੇ ਪਾਰਕ ਹੋਣੀ ਚਾਹੀਦੀ ਗਰਾਇਆਂ ਦੇ ਵਿੱਚ ਇੱਕ ਵੱਖਰੀ, ਠੀਕ ਹੈ ਜੀ। ਆਹ ਦੇਖੋ
ਕੀ ਰੋਡ ਤੇ ਤੇਰੀ ਤੇ
ਗੱਡੀਆਂ ਵਾਲੇ ਵਿਚਾਰੇ ਕੀ ਕਰਨ, ਕਿਉਂਕਿ ਖਾਣ ਪੀਣ ਵਾਲੇ ਹੋਟਲ ਜਿੱਦਾਂ ਵਗੈਰਾ ਜਾਂ ਕਹਿ ਦਈਏ ਆਹ ਖਾਣ ਪੀਣ ਵਾਲੇ ਸਾਰੇ ਸ਼ੋਪ ਸ਼ੋਪ ਆ ਜਿਹੜੀ, ਉੱਥੇ ਵੀ ਗੱਡੀਆਂ ਬਾਹਰ ਹੀ ਲਾ ਕੇ ਜਾਣੀਆਂ ਪੈਂਦੀਆਂ ਹਨਾ, ਤਾਂ ਕਰਕੇ ਹਨਾ।
ਤੀਆਂ ਦਾ ਟਰੱਕ ਬੱਲੀਏ।
ਇੱਧਰੋਂ ਆਇਆ ਬੈਚ ਨਾ ਕੋਈ ਮਾਰ ਦੇਵੇ, ਤਾਂ ਕਰਕੇ ਇਹ ਚੱਕਰ ਪੈ ਜਾਂਦਾ ਸਾਰਾ ਹੀ ਹਨਾ।
ਚੱਲ ਚੱਲ
ਓਏ ਠੀਕ ਹੈ ਜੀ, ਤਾਂ ਕਰਕੇ ਚੱਕਰ ਪੈ ਜਾਂਦਾ ਸਾਰਾ ਹੀ ਹਨਾ, ਹੋਰ ਨਹੀਂ ਕੋਈ ਮੈਟਰ। ਠੀਕ ਹੈ ਜੀ। ਇੱਧਰ ਵੀ, ਇੱਧਰ ਚਲੋ ਠੀਕ ਹੈ ਜੀ, ਅੱਗੇ ਹੀ ਆ ਸਾਰਾ ਖਾਣ ਪੀਣ ਵਾਲਾ ਸਿਸਟਮ।
ਉਹ ਚੀਟੀ ਰੋਡ ਤੇ ਤੁਹੀਆਂ ਪਾਵੇ ਤੀਆਂ ਦਾ ਟਰੱਕ ਬੱਲੀਏ।
ਹੈਂ
ਗ੍ਰਾਂ ਵਿੱਚ ਆਪਾਂ ਹੁਣ ਉਦੋਂ ਆ ਗਏ ਨੀ, ਕਰਵਾਲ ਦੇ ਹੁਣ ਉਦੋਂ ਖੜ ਕੇ ਨੀ, ਉਦੋਂ ਖੜ ਕੇ ਬੋਲੀਆਂ ਪਾਵੇ ਇੰਡੀਆ ਦਾ ਟਰੱਕ ਬੱਲੀਏ।
ਹਾਂ ਹਾਂ
ਟੀ ਰੋਡ ਤੇ ਦੁਹਾਈਆਂ ਪਾਵੇ ਇੰਡੀਆ ਦਾ ਟਰੱਕ ਬੱਲੀਏ।
ਸਹੀ ਆ। ਹਨੀ ਕਿੱਦਾਂ ਗ੍ਰਹਿ ਵਾਲਾ ਟੱਪਾ ਨਹੀਂ ਬੋਲਿਆ ਸੀ, ਉਹ ਗਾਓ ਜੀ ਮਾੜੇ।
ਆਹੀ
ਆਹੋ, ਗ੍ਰਹਿ ਦੇ ਵਿੱਚ ਬੋਲੀਆਂ ਪਾਵੇ ਕਿੱਦਾਂ ਜੀ?
ਨੀ ਗਰਾਂ ਵਿੱਚ ਬੋਲੀਆਂ ਪਾਵੇ ਨੀਰਾਂ ਦਾ ਟਰੱਕ ਬੱਲੀਏ।
ਸਹੀ ਆ।
ਟੀ ਰੋਡ ਤੇ ਦੁਹਾਈਆਂ ਪਾਵੇ ਇੰਡੀਆ ਦਾ ਟਰੱਕ ਬੱਲੀਏ।
ਇਹ ਆ ਸਾਡਾ ਹਨੀ ਚਮਕੀਲਾ ਟੂ, ਠੀਕ ਹੈ ਜੀ। ਇਹ ਗੱਲਬਾਤ ਸੀ ਸਾਰੀ, ਠੀਕ ਆ।
ਕੀ ਕਹਿਣਾ ਚਾਹੁੰਦਾ? ਕਮੈਂਟ ਕਰਿਓ,
ਕਮੈਂਟ ਕਰ ਦਿਓ ਜੀ, ਲਾਈਕ ਵੀ ਕਰ ਦਿਓ, ਫੋਲੋ ਫੋਲੋ ਵੀ ਕਰ ਦਿਓ ਜੀ।
ਲਾਈਕ ਕਰਿਓ। ਤੇਰਾ ਲਾਈਕ ਨਹੀਂ ਕਰਦੇ, ਫੋਲੋ ਤਾਂ ਚਲੋ ਕਰਨੇ ਕਰਨਾ, ਤੂੰ ਲਾਈਕ ਨਹੀਂ ਕਰਦੇ ਤੁਸੀਂ।
ਲਾਈਕ ਲਾਈਕ ਤਾਂ ਕੋਈ ਵੀ ਨਹੀਂ ਕਰਦਾ।
ਹਾਂ, ਥੋੜ੍ਹਾ ਕਰਿਆ ਕਰੋ ਮੇਰਾ ਭਰਾ।
ਕਰੇ ਕਰਿਆ ਕਰੋ ਜੀ ਛੇਤੀ ਛੇਤੀ।
ਹਾਂ, ਥੋੜ੍ਹਾ ਤੁਹਾਡੇ ਲਈ ਵੀਡੀਓ ਬਣਾਉਂਦੇ ਲਾਈਕ।
ਹੁਣ ਆਪਾਂ ਰੀਲ ਦੇ ਵਿੱਚ ਵੀ ਆਪਾਂ ਆਇਆ ਕਰਾਂਗੇ ਤੇ ਆਪਾਂ ਸਟੇਜੀ ਗਾਣੇ ਵੀ ਲਾ ਗਾ- ਲਗਾਇਆ ਕਰਾਂਗੇ ਸਟੇਜੀ।
ਹਾਂ, ਗਾ ਕਿੱਦਾਂ ਕਿੱਦਾਂ ਸਟੇਜੀ ਸਟੇਜ ਹੁੰਦੀ ਆ। ਆਇਆ ਗੋਲ ਗੱਪੇ ਖਾਈਏ।
ਹਾਂ, ਸਟੇਜ ਤੇ
ਬਾਈ ਕਰਦਾ ਪਿਆ ਗੋਲ ਗੱਪੇ। ਬਾਈ ਜੀ ਗੋਲ ਗੱਪੇ ਵੀ ਕਰ ਦਿਓ, ਦੋ ਭੱਲਿਆਂ ਦੀ ਪਲੇਟਾਂ ਕਰ। ਇਹ ਜੀ ਬਾਈ ਸਾਡਾ ਬਹੁਤ ਵਧੀਆ ਚੀਜ਼ ਬਣਾਉਂਦਾ ਬਾਈ ਸਾਡਾ, ਇੱਕ ਵਾਰੀ ਵਿਜਿਟ ਆ ਕੇ ਜ਼ਰੂਰ ਕਰਿਓ। ਠੀਕ ਹੈ ਜੀ। ਇਹ ਲਾਗੇ ਰਹਿੰਦਾ ਬਾਈ। ਇਹ ਭੱਲੇ ਬਣ ਰਹੇ,
ਤੇ ਬਹੁਤੀਆਂ ਪਾਵੇ
ਹੁਣ ਪੈਣ ਲੱਗੀਆਂ ਪਾਪੜੀਆਂ।
ਗੋਲ ਗੱਪੇ, ਭੱਲੇ, ਬਰਗਰ, ਨਿਊਡਲ, ਟਿੱਕੀਆਂ।
ਕਿਸੇ ਨੇ ਖਾਣਾ ਪੀਣਾ ਆ ਜਾਓ ਮੇਰਾ ਬਾਈ ਗਰਾਈ ਹਨਾ ਨਹੀਂ।
ਕਰਾਈ ਜੀ, ਕਰਾਈ ਕਰਾਈ, ਕਰਵਾਲ ਦੇ, ਕਰਵਾਲ ਦੇ।
ਹੂੰ
ਗੋਲ ਗੱਪੇ, ਭੱਲੇ, ਬਰਗਰ, ਟਿੱਕੀਆਂ, ਨਿਊਡਲ, ਕੁਲਚੇ।
ਹੂੰ ਹੂੰ ਆ ਜਾਓ ਕਿਸੇ ਨੇ ਖਾਣਾ ਪੀਣਾ ਮੇਰਾ ਬਾਈ।
ਆਜੋ ਮੇਰੇ ਵੀਰ ਜੀ, ਅਕਰਵਾਲ ਦੇ, ਅਕਰਵਾਲ ਦੇ।
ਹਾਂ, ਹਾਨੀ ਕਰਾ ਰਿਹਾ ਪੂਰੀ ਅੱਤ
ਜਿਹਨੇ ਮੂੰਹ ਦਾ ਸਵਾਦ ਦੇਖਣਾ ਆ, ਉਹ ਦੇਖ ਸਕਦਾ।
ਬਾਈ, ਵਧੀਆ ਚੀਜ਼ ਬਣਾਉਂਦਾ ਇਹ ਘੈਂਟ ਪੂਰੀ। ਠੀਕ ਹੈ ਜੀ। ਹੁਣ ਪੈਣ ਲੱਗੀ ਚਟਣੀ, ਦਹੀਂ,
ਦਹੀਂ ਭੱਲੇ, ਦਹੀਂ ਭੱਲੇ, ਦਹੀਂ ਭੱਲੇ, ਆਜੋ ਆਜੋ ਮੇਰੇ ਵੀ ਰੇਹੜੀ 'ਚ ਲੱਗੇ ਦਹੀਂ ਭੱਲੇ।
ਮਿਰਚ ਬਾਈ ਘੱਟ ਬਾਈ।
ਮਿਰਚ ਨਾਰਮਲ ਨਹੀਂ?
ਹਾਂ, ਨਾਰਮਲ ਹੀ ਨਾਰਮਲ।
ਪਾਣੀ ਦਾ ਮਿਰਚ ਅੱਛਾ ਪਾਣੀ।
ਦਹੀਂ ਪੈ ਗਿਆ। ਸ਼ੇਅਰ ਕਰਿਓ, ਲਾਈਕ ਕਰਿਓ ਮੇਰਾ ਭਰਾ। ਠੀਕ ਹੈ ਜੀ।
ਬਸ ਠੀਕ ਆ ਜੀ, ਓਕੇ ਆ ਜੀ,
ਪਿਆਜ਼ ਪਾ ਦਿਓ।
Thank you.
ਬਸ ਥੋੜੇ ਜਿਹੇ ਪਾ ਕੇ।
ਇੱਕ ਤਾਂ ਹੋ ਗਏ ਤਿਆਰ ਪਲੇਟ। ਠੀਕ ਹੈ ਜੀ।
ਕੱਲ੍ਹ ਅਸੀਂ ਭਰਾਵਾ ਦੁਕਾਨਾਂ ਤੋਂ ਦਹੀਂ ਭੱਲੇ ਸਾਨੂੰ ਇਦਾਂ ਦਿੱਤੇ ਸਾਲੇ, ਚਮਚੇ ਵਿੱਚ ਰੱਖੇ ਨੀ।
ਇਹ ਪੈਕ ਕਰਨੇ ਭਾਜੀ, ਪੈਕ ਕਰਨੇ ਦੋ।
<laughs>
ਤੁਹਾਡੀ ਇੱਕ ਤਾਂ ਅਸੀਂ ਪਹਿਲਾਂ ਹੀ ਪੈਕ ਕਰਕੇ ਰੱਖੀ, ਕਿਉਂ ਤੁਸੀਂ ਕਹਿ ਕੇ ਗਏ ਤੇ ਨਾ।
ਅੱਛਾ, ਹਾਂ ਸਹੀ ਆ। ਠੀਕ ਹੈ ਜੀ।
ਤੇਰੇ ਕੋਲ ਯਾਰਾ ਸਾਨੂੰ ਇਹੋ ਜਿਹੀ ਉਡੀਕ ਨੀ, ਤੇਰੇ ਨੀ ਯਾਰਾ ਸਾਨੂੰ ਇਹੋ
ਲੋ ਬਣ ਗਏ ਪਲੇਟ।
ਨਹੀਂ ਕੱਢ ਗਈ ਜੀ ਖਾਣੇ।
ਜਿਹੀ ਉਡੀਕ ਨੀ,
ਬਣ ਗਏ ਜੀ। ਇਹ ਜਿਹੜੀ ਹੁਣ ਬਣਾਈ ਤੇ ਭਾਈ ਉਹ ਨਿਸ਼ਾਨੀ ਹੀ ਲਾ ਦੀ ਕੋਈ।
ਕੀ ਹੋਇਆ? ਚਲੋ।
ਆਹੋ ਰਹਿਣ ਦੇ, ਇੱਕੋ ਜਿਹੇ ਸਾਡੇ ਪਾ ਦੇ, ਇੱਕੋ ਜਗ੍ਹਾ ਪਾਉਣੀ ਆ, ਇੱਕੋ ਜਗ੍ਹਾ ਪਾ ਦਿਓ, ਪਤਾ ਲੱਗ ਜਾਂਦਾ ਪਹਿਲੀ ਕਿਹੜੀ ਦੂਜੀ ਕਿਹੜੀ। ਚਲੋ ਰਹਿਣ ਦੇ, ਪਾ ਦੀ ਭਾਜੀ। ਲਓ ਜੀ, ਬਣ ਗਏ ਆਪਣੇ ਭੱਲੇ, ਤਿਆਰ ਹੋ ਗਏ ਆ ਹੁਣ। ਟਿਸ਼ੂ ਪੇਪਰ ਵੀ ਰੱਖ ਲਈ ਭਾਈ ਚਾਰ ਕ। ਹਾਂ ਬਸ ਬਸ, ਹੁਣ ਗੋਲ ਗੱਪੇ ਦੇ ਦਿਓ, ਖਿਲਾ ਦਿਓ ਮੇਰਾ ਭਰਾ।
और ਕੀ ਰੱਖਣਾ? ਲੈ ਭਰਾ, ਲੈ ਭਰਾ, ਚਮਚ ਵੀ ਰੱਖਦਾ ਹੈ।
ਹਾਂ ਬਸ ਠੀਕ ਆ, ਓਕੇ ਆ ਮੇਰਾ ਭਰਾ।
ਠੀਕ ਹੈ।
ਆਪਾਂ ਦਾ ਕਰੋ ਪਕੌੜੇ ਪੂੜੇ ਖਾਇਆ ਚੰਗੇ।
ਹਨੀ ਕੀ ਕਹਿਣਾ ਕਹਦੇ ਤੇਰਾ?
ਹਾਂਜੀ,
ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਦਾ ਬਲੌਗ ਲਾਈਵ, ਹਾਂ
ਆਪਾਂ ਗਰਾਇਆ 'ਚ ਆਏ ਆ, ਗਰਾਇਆ 'ਚ ਆ ਕੇ ਸਾਨੂੰ ਬਲੌਕ ਕਰ ਦਿਓ ਜੀ, ਬਲੌਕ ਤੇ ਪਾ ਦਿਓ ਜੀ, ਬਲੌਕ ਜੀ ਬਲੌਕ ਪਾਤਾ ਜੀ।
ਹਾਂ, ਬਲੌਗ ਨਹੀਂ, ਬਲੌਗ ਪਾਤਾ, ਬਲੌਗ ਕਰਨਾ ਦਿਓ।
ਹਾਂ ਹਾਂਜੀ,
ਹਾਂ, Live blog, ਠੀਕ ਹੈ ਜੀ। ਫੜ, ਤੇਲੇ ਕਰਾਉਣ ਲੱਗਾ ਮੈਂ ਖਾਣੇ।
ਮੈਂ ਤਾਂ ਮੈਂ ਘਰੋਂ ਕਿੰਨਾ ਕੁ ਖਾ ਗਿਆ ਯਾਰ,
ਉਹ ਕੋਈ ਨਹੀਂ, ਮੈਂ ਤੇਲੇ ਕਰਾਏ ਆ, ਮੇਰਾ ਦਿਮਾਗ ਖਰਾਬ ਆ।
ਉਹ ਢਿੱਡ ਫੁੱਲ ਆ, ਹਜੇ ਕਿੱਥੇ ਪਾਉਣੇ ਆ
ਚੱਲ ਹਾਂ ਚਲੋ, ਇੱਕ ਭਾਈ ਹੋਰ ਦੇ ਦੇ ਪਲੇਟ। ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ ਜੀ, ਠੀਕ ਹੈ ਜੀ। ਟੱਕਰਾਂਗੇ ਅਗਲੇ ਲਾਈਵ ਬਲੌਗ ਦੇ ਵਿੱਚ। ਇੰਨਾ ਬਲੌਗ ਸੀ, ਹੁਣ ਆਪਾਂ ਜਾ ਰਹੇ ਹਾਂ ਪਿੰਡ ਨੂੰ ਗੋਲ ਗੱਪੇ ਖਾ ਕੇ, ਠੀਕ ਹੈ ਜੀ। ਖਾਣੇ ਆ ਜਾਓ ਮੇਰਾ ਭਰਾ, ਕੋਈ ਚੱਕਰ ਨਹੀਂ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਦੂਏ ਭੁਜੀ।